ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਹੁੰਦੀ ਰਹਿੰਦੀ ਹੈ ਤੇ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ। ਅਤੇ ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਇੱਕ ਵੀਡੀਓ ਨਾ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਅਤੇ ਇਹ ਵੀਡੀਓ ਪਿੰਡ ਬੰਗਾਵਾਲੀ ਨੇੜੇ ਧਾਂਦਰਾ ਅਤੇ ਜ਼ਿਲ੍ਹਾ ਸੰਗਰੂਰ ਦੀ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਇੱਕ ਨਾ ਪਿੰਡ ਦੇ ਵਿੱਚ ਦੋਧੀ ਨਕਲੀ ਦੁੱਧ ਬਣਾ ਕੇ ਵੇਚਦਾ ਸੀ ਅਤੇ ਪਿੰਡ ਵਾਲਿਆਂ ਨੇ ਜਦੋਂ ਉਸ ਦੋਧੀ ਤੋਂ ਇਕੱਠਾ ਦੁੱਧ ਸਬੀਲ ਬਣਾਉਣ ਦੇ ਲਈ ਲੈਤਾ ਤਾਂ ਜਦੋਂ ਉਹ ਦੁੱਧ ਪਲਾਸਟਿਕ ਬਣ ਗਿਆ ਅਤੇ ਫਿਰ ਉਸ ਦੋਧੀ ਨੂੰ ਉਸ ਪਿੰਡ ਵਾਲਿਆਂ ਨੇ ਰੰਗੇ ਹੱਥੀਂ ਫੜ ਲਿਆ ਤੇ ਉਸ ਦਾ ਕੁਟਾਪਾ ਵੀ ਚਾੜ੍ਹਿਆ। ਅਤੇ ਇਹੋ ਜਿਹੇ ਲੋਕ ਹੀ ਪੰਜਾਬ ਦੀ ਬਰਬਾਦੀ ਦਾ ਕਾਰਨ ਬਣਦੇ ਨੇ। ਸੋ ਦੋਸਤੋ, ਤੁਸੀਂ ਵੀ ਇੱਕ ਵਾਰ ਇਸ ਵੀਡੀਓ ਨੂੰ ਜ਼ਰੂਰ ਦੇਖੋ। ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
ਆ ਦੁੱਧ ਵਿੱਕੀ ਦੇਖ, ਆ ਦੁੱਧ ਇੱਕ ਨੰਬਰ ਦਾ ਦੁੱਧ, ਵਿੱਕੀ ਸਿੰਘ ਤੇਰਾ ਦੇਖੋ।
ਆ ਮੱਝ ਦੀ ਜੇਰ ਪਈ ਪਈ ਐ ਇਹਦਾ।
ਆ ਦੇਖ ਕੀ ਬਣ ਗਿਆ। ਹੋਰ ਬਣ ਦੀ ਦੇਖ ਰਿਹਾ, ਫੁੱਲ ਫੁੱਲ ਤੇ ਖਿੱਚ ਲਈ। ਆ ਦੁੱਧ ਵਿੱਕੀ ਦੇਖ, ਆ ਦੁੱਧ ਇੱਕ ਨੰਬਰ ਦਾ ਦੁੱਧ, ਵਿੱਕੀ ਸਿੰਘ ਤੇਰਾ ਦੇਖੋ।
ਆ ਮੱਝ ਦੀ ਜੇਰ ਪਈ ਪਈ ਐ ਇਹਦਾ।
ਆ ਦੇਖ ਕੀ ਬਣ ਗਿਆ।
ਸੋ ਦੋਸਤੋ, ਇਹੋ ਜਿਹੇ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਆ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।